ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂਗੇ ਦਾਲ ਦੇ ਵੜੇ, ਜੋ ਕਿ ਦਾਲ ਲਈ ਹੈ ਮੈਂ ਛੋਲਿਆਂ ਦੀ, ਜਿਹਨੂੰ ਆਪਾਂ ਦਲੇ ਛੋਲੇ ਵੀ ਕਹਿ ਦਿੰਦੇ ਆ, ਉਹਨਾਂ ਦੀ ਦਾਲ ਲਈ ਹੈ ਮੈਂ ਇਹ। ਉਹ ਦਾਲ ਲੈ ਕੇ ਆਪਾਂ ਰਾਤ ਭਰ ਭਿਉਂ ਕੇ ਰੱਖੀ ਹੈ, ਜੋ ਕਿ ਤਕਰੀਬਨ 7 ਤੋਂ 8 ਘੰਟੇ ਭਿੱਜਦੀ ਹੈ, ਫੇਰ ਪੋਲੀ ਹੁੰਦੀ ਹੈ ਦਾਲ। 2-4 ਘੰਟੇ ਨਾਲ ਇੰਨੀ ਦਾਲ ਪੋਲੀ ਨਹੀਂ ਹੁੰਦੀਗੀ। ਨਾਲ ਮੈਂ ਲਿਆ ਜੀ ਇੱਕ ਚਮਚਾ ਜੀਰੇ ਦਾ, ਨਾਲ ਇੱਕ ਨਿੰਬੂ, ਚਾਰ ਹਰੀਆਂ ਮਿਰਚਾਂ ਲਈਆਂ ਨੇ, ਅੱਧਾ ਚਮਚਾ ਚੰਕੀ ਚਾਟ ਮਸਾਲਾ, ਨਾਲ ਲਿਆ ਮੈਂ ਧਨੀਆ ਪੀਸਿਆ ਹੋਇਆ ਤੇ ਨਾਲ ਲਿਆ ਆਪਾਂ ਨੇ ਥੋੜਾ ਅੱਧਾ ਚਮਚਾ ਗਰਮ ਮਸਾਲਾ। ਅਗਰ ਤੁਹਾਡੇ ਕੋਲੇ ਜੀਰਾ ਪੀਸਿਆ ਹੈ, ਤੁਸੀਂ ਪੀਸਿਆ ਵੀ ਲੈ ਸਕਦੇ ਹੋ, ਸਾਬਤਾ ਤਾਂ ਤੁਸੀਂ ਸਾਬਤਾ ਵੀ ਲੈ ਸਕਦੇ ਹੋ, ਪਰ ਮੈਂ ਪੀਸਿਆ ਹੋਇਆ ਨਹੀਂ, ਮੈਂ ਸਾਬਤਾ ਹੀ ਜੀਰਾ ਲਿਆਗਾ। ਆਪਾਂ ਜਦੋਂ ਪੀਸਾਂਗੇ ਤੇ ਇਹਦੇ ਵਿੱਚ ਇਹ ਪੀਸਿਆ ਹੀ ਜਾਏਗਾ। ਤੇ ਨਾਲ ਆਪਾਂ ਨੇ ਹੋਰ ਲੈਣਾ ਜੋ ਉਹ ਪਾਵਾਂਗੇ ਆਪਾਂ ਲਾਸਟ ਦੇ ਵਿੱਚ ਪੇਸਟ, ਲਸਣ ਅਦਰਕ ਦਾ ਪੇਸਟ ਪਾਵਾਂਗੀ ਮੈਂ, ਤੇ ਥੋੜਾ ਪਾਵਾਂਗੇ ਆਪਾਂ ਕਸੂਰੀ ਮੇਥੀ, ਕਿਉਂਕਿ ਕਸੂਰੀ ਮੇਥੀ ਨਾਲ ਵੱਖਰਾ ਟੇਸਟ ਆਏਗਾ। ਤੁਹਾਡੇ ਕੋਲ ਧਨੀਆ ਤਾਂ ਤੁਸੀਂ ਧਨੀਆ ਵੀ ਲੈ ਸਕਦੇ ਹੋ ਹਰਾ। ਮੈਂ ਹਰਾ ਧਨੀਆ ਵੀ ਇਹਦੇ ਵਿੱਚ ਪਾਵਾਂਗੀ, ਕਸੂਰੀ ਮੇਥੀ ਵੀ ਪਾਵਾਂਗੀ, ਕਿਉਂਕਿ ਇਹਦਾ ਵੱਖਰਾ ਟੇਸਟ ਹੋਏਗਾ, ਵੱਖਰਾ ਹੀ ਸਵਾਦ ਆਏਗਾ। ਇਸ ਲਈ ਆਪਾਂ ਦੋਨੇ ਚੀਜ਼ਾਂ ਹੀ ਇਹ 'ਚ ਐਡ ਕਰਾਂਗੇ। ਆਓ ਆਪਾਂ ਹੁਣ ਪਹਿਲਾਂ ਇਹ ਪਾਣੀ ਨੂੰ ਪੁਣ ਲਾਂਗੇ। ਪਾਣੀ ਇਸ ਲਈ ਪੁਣਿਆ ਕਿ ਫਿਰ ਇਹ ਪੀਸੇ ਨਹੀਂ ਜਾਂਦੇ, ਪਾਣੀ ਜ਼ਿਆਦਾ ਹੁੰਦਾ, ਤੇ ਪਾਣੀ ਆਪਾਂ ਸਾਫ਼ ਛਾਣਨੀ ਦੇ ਨਾਲ ਹੀ ਪੀਸਿਆ, ਕਿਉਂਕਿ ਇਹ ਪਾਣੀ ਦੀ ਆਪਾਂ ਨੂੰ ਲੋੜ ਜ਼ਰੂਰਤ ਜ਼ਰੂਰ ਪਏਗੀ। ਪਾਣੀ ਥੋੜਾ ਆਪਾਂ ਨਿਚੋੜ ਕੇ ਰੱਖਦੇ ਹਾਂ, ਨੁੱਚੜ ਜਾਏਗਾ। ਹਾਂਜੀ, ਆਪਣਾ ਪੇਸਟ ਬਣ ਕੇ ਤਿਆਰ ਆ। ਆਪਾਂ ਇਹਦੇ ਵਿੱਚ ਨਮਕ ਨਹੀਂ ਪਾਇਆ, ਬਾਕੀ ਸਭ ਚੀਜ਼ਾਂ ਐਡ ਕਰ ਲਈਆਂ। ਨਮਕ ਆਪਾਂ ਉਸ ਟਾਈਮ ਪਾਵਾਂਗੇ ਜਦੋਂ ਆਪਾਂ ਇਹਦੇ ਵੜੇ ਤਿਆਰ ਕਰਨੇ ਹੋਏ। ਆਪਾਂ ਇਹਨੂੰ 10 ਤੋਂ 15 ਮਿੰਟ ਲਈ ਰੱਖਾਂਗੇ। ਬਹੁਤ ਸੋਹਣਾ ਪੇਸਟ ਹੋ ਗਿਆ, ਕਿਉਂਕਿ ਆਪਣੇ ਬੜੇ ਹੀ ਤਰੀਕੇ ਦੇ ਨਾਲ ਇਹ ਭਿੱਜ ਗਿਆ ਸੀਗਾ। ਆਪਣੇ ਜੋ ਆਪਾਂ ਛੋਲੇ ਭਿਉਂ, ਰਾਤ ਨੂੰ ਦਾਲ ਭਿਉਂਤੀ ਸੀਗੀ। ਰਾਤ ਨੂੰ ਦਾਲ ਭਿਉਂ ਕੇ ਰੱਖੋ ਤਾਂ ਫਿਰ ਬਹੁਤ ਹੀ ਸੋਹਣੇ ਬਣ ਜਾਂਦੇ ਨੇ। ਹਰੀ ਮਿਰਚ, ਕਸੂਰੀ ਮੇਥੀ, ਆਪਾਂ ਸਭ ਕੁਝ ਇਹਦੇ ਵਿੱਚ ਪਾਇਆ, ਪਰ ਨਮਕ ਇਹਦੇ ਵਿੱਚ ਮੈਂ ਲਾਸਟ ਤੇ ਪਾਵਾਂਗੀ, ਕਿਉਂਕਿ ਨਹੀਂ ਤੇ ਪਾਣੀ ਜੇ ਛੱਡਣ ਦਾ ਡਰ ਹੁੰਦਾ ਵਾ। ਆਪਾਂ ਇਹਨੂੰ 10 ਤੋਂ 15 ਮਿੰਟ ਲਈ ਜ਼ਰੂਰ ਰੱਖਾਂਗੇ। 10 ਤੋਂ 15 ਮਿੰਟ ਲਈ ਆਪਾਂ ਇਹਨੂੰ ਢੱਕ ਕੇ ਰੱਖ ਦਿੱਤਾ।
ਹਾਂਜੀ, ਆਪਣੇ 15 ਮਿੰਟ ਹੋ ਗਏ ਨੇ। ਜੋ ਆਪਾਂ ਦਾਲ ਪੀਸ ਕੇ ਰੱਖੀ ਸੀ ਵੜਿਆਂ ਲਈ, ਦਹੀਂ ਵੜਿਆਂ ਲਈ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾ ਲਓ, ਮੈਂ ਜ਼ਿਆਦਾ ਨਹੀਂ ਪਾਵਾਂਗੀ। ਥੋੜੀ ਜਿਹੀ ਲਾਲ ਮਿਰਚ ਪਾਵਾਂਗੀ, ਕਿਉਂਕਿ ਲਾਲ ਮਿਰਚ ਦਾ ਵੀ ਟੇਸਟ ਹੋਏਗਾ ਵੱਖਰਾ।
ਤੇ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਕਰਨ ਦੇ ਨਾਲ ਆਪਣਾ ਜੋ ਲੂਣ ਤੇ ਆਪਾਂ ਮਿਰਚ ਪਾਈ ਥੋੜ੍ਹੀ ਜਿਹੀ, ਉਹ ਆਪਣਾ ਮਿਕਸ ਹੋ ਜਾਏਗਾ। ਪਰ ਨਮਕ ਤੁਸੀਂ ਸਵਾਦ ਅਨੁਸਾਰ ਪਾਓ, ਕੋਈ ਘੱਟ ਨਮਕ ਖਾਂਦਾ, ਕੋਈ ਜ਼ਿਆਦਾ ਨਮਕ ਖਾਂਦਾ ਵਾ। ਵੜਿਆਂ ਦੀ ਕੀ ਸ਼ੇਪ ਦੇਣੀ ਹੈ ਤੁਸੀਂ ਇਹ ਵੀ ਦੇਖੋ, ਪਰ ਮੈਂ ਸਿੰਪਲ ਹੀ ਸ਼ੇਪ ਦੇਵਾਂਗੀ, ਜਿੱਦਾਂ ਕਿ ਆਪਣਾ ਮੈਂ ਪਕੌੜੇ ਬਣਾਉਂਦੇ ਹੁੰਦੇ ਨੇ ਖਾਣ ਲਈ, ਤੇ ਇਹ ਆਪਾਂ ਵੜੇ ਵੀ ਇੱਦਾਂ ਦੇ ਹੀ ਮੈਂ ਬਣਾਵਾਂਗੀ। ਔਰ ਛੋਟੇ ਪੀਸ ਰੱਖਾਂਗੀ ਕਿਉਂਕਿ ਛੋਟੇ ਦਹੀਂ ਦੇ ਵਿੱਚ ਠੀਕ ਰਹਿੰਦੇ ਨੇ। ਆਪਾਂ ਇਹਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ, ਤੇ ਆਪਾਂ ਕਿਉਂਕਿ ਲੂਣ ਪਾਉਣ ਦੇ ਨਾਲ ਇਹ ਥੋੜ੍ਹਾ ਜਿਹਾ ਹੁਣ ਢਿੱਲਾ ਜਿਹਾ ਵੀ ਹੋਏਗਾ, ਪਤਲੇ ਜਿਹੇ ਹੋਣ ਦੇ ਹੋ ਜਾਂਦਾ ਹੁੰਦਾ, ਕਿਉਂਕਿ ਸਖਤ ਨਹੀਂ ਰਹਿੰਦਾ ਨਮਕ ਪਾਉਣ ਦੇ ਨਾਲ। ਤੇ ਆਓ ਆਪਾਂ ਹੁਣ ਵੜੇ ਬਣਾਈਏ। ਛੋਟੇ ਛੋਟੇ ਪੀਸ ਤਿਆਰ ਕਰਾਂਗੇ ਕਿਉਂਕਿ ਦਹੀਂ ਦੇ ਵਿੱਚ ਨਾ ਇਹ ਬੜੇ ਸੁਖਾਲੇ ਜਿਹੇ ਰਹਿੰਦੇ ਨੇ, ਇਸ ਲਈ ਆਪਾਂ ਛੋਟੇ ਛੋਟੇ ਪੀਸ ਤਿਆਰ ਕੀਤੇ। ਵੱਡੇ ਪੀਸ ਵੀ ਆਪਾਂ ਨੂੰ ਫਿਰ ਦਹੀਂ ਦੇ ਵਿੱਚ ਭੰਨਣੇ ਪੈਂਦੇ ਨੇ, ਇਸ ਲਈ ਆਪਾਂ ਪਹਿਲਾਂ ਹੀ ਛੋਟੇ ਪੀਸ ਬਣਾ ਕੇ ਤਿਆਰ ਕਰ ਰਹੇ ਹੈਗੇ। ਤੁਸੀਂ ਵੱਡੇ ਪੀਸ ਰੱਖਣੇ ਜਾਂ ਕਿੱਦਾਂ ਕਰਨਾ ਹੈ ਤੁਹਾਡੀ ਆਪਣੀ ਇੱਛਾ, ਪਰ ਮੈਂ ਇਹਦੇ ਛੋਟੇ ਪੀਸ ਤਿਆਰ ਕਰ ਰਹੀ ਹੈਗੀ। ਤੁਸੀਂ ਇਹਦਾ ਆਪਣਾ ਇਕੱਠਾ ਕਰਕੇ ਰੱਖਣਾ ਹੋਵੇ ਤਾਂ ਇਹਦਾ ਪੇਸਟ ਤਿਆਰ ਕਰ ਸਕਦੇ ਹੋ, ਪਰ ਇਕੱਠੇ ਨਾਲ ਥੋੜ੍ਹਾ ਇਹ ਠੀਕ ਨਹੀਂ ਰਹਿੰਦਾ, ਫਰਿੱਜ ਦੇ ਵਿੱਚ ਠੰਡਾ ਹੁੰਦਾ ਵਾ, ਫਿਰ ਇਹ ਜਲਦੀ ਬਣਦੇ ਨਹੀਂਗੇ। ਤਾਜ਼ਾ ਹੀ ਤਿਆਰ ਕਰਕੇ ਰੱਖੋ ਇਹਨੂੰ। ਜਦ ਆਪਾਂ ਇਹ 'ਚ ਨਮਕ ਪਾਉਂਦੇ ਤਾਂ ਨਮਕ ਆਪਣਾ ਲਾਸਟ 'ਤੇ ਪਾਉਣਾ ਚਾਹੀਦਾ, ਜਿਸ ਟਾਈਮ ਆਪਾਂ ਪਕੌੜੇ ਤਿਆਰ ਕਰਨੇ ਹੋਣ, ਨਹੀਂ ਤਾਂ ਇਹ ਪਾਣੀ ਜਿਹਾ ਛੱਡ ਦਿੰਦਾ ਵਾ। ਇਹਦੇ ਵਿੱਚ ਤੁਸੀਂ ਪਿਆਜ਼ ਪਾਉਣਾ ਚਾਹੁੰਦੇ ਹੋ, ਹਰਾ ਪਿਆਜ਼ ਵੀ ਪਾ ਸਕਦੇ ਹੋ, ਪਰ ਮੈਂ ਹਰਾ ਪਿਆਜ਼ ਨਹੀਂ ਪਾਇਆ ਵਾ। ਲਸਣ ਵੀ ਦਾ ਪੇਸਟ ਤੇ ਅਦਰਕ ਦਾ ਪੇਸਟ ਮੈਂ ਜ਼ਰੂਰ ਇਹਦੇ ਵਿੱਚ ਪਾਇਆ, ਤੇ ਉਹਦੇ ਨਾਲ ਟੇਸਟ ਵੱਖਰਾ ਹੋ ਜਾਂਦਾ ਫਿਰ। ਆਪਾਂ ਇਹਨਾਂ ਨੂੰ ਪਕਾ ਕੇ ਥੋੜ੍ਹਾ ਜਿਹਾ ਪਾਣੀ 'ਚ ਪਾਵਾਂਗੇ ਕਿਉਂਕਿ ਮੁਲਾਇਮ ਹੋਣਗੇ। ਮੁਲਾਇਮ ਹੋਣ ਦੇ ਨਾਲ ਫਿਰ ਆਪਾਂ ਨੂੰ ਦਹੀਂ ਦੇ ਵਿੱਚ ਬੜਾ ਟੇਸਟ ਲੱਗੇਗਾ ਜਦ ਪੋਲੇ ਜਿਹੇ ਬਣਦੇ ਨੇ। ਸਖਤ ਉਸ ਟਾਈਮ ਬਣਾਓ ਜਿਸ ਟਾਈਮ ਆਪਾਂ ਸੌਸ ਦੇ ਨਾਲ ਖਾਣੇ ਨੇ। ਸੌਸ ਨਾਲ ਵੀ ਬਣਾ ਕੇ ਖਾਓਗੇ ਤਾਂ ਬਹੁਤ ਟੇਸਟ ਲੱਗਦੇ ਨੇ। ਦੇਖੋ, ਇਹ ਫਿਰ ਵੀ ਫੁੱਲ ਗਏ ਨੇ, ਆਪਾਂ ਛੋਟੇ ਛੋਟੇ ਰੱਖੇ ਸੀਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਪਕਾ ਲਾਂਗੇ।
ਥੋੜਾ ਪਾਣੀ ਚ ਪਾ ਕੇ ਰੱਖਾਂਗੇ ਆਪਾਂ 1-2 ਮਿੰਟ ਲਈ। ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗਦੀ ਹੁੰਦੀ ਹੈ, ਤੁਸੀਂ ਜ਼ਰੂਰ ਮੈਨੂੰ ਦੱਸਿਆ ਕਰੋ। ਕੋਈ ਵੀ ਗਲਤੀ ਹੁੰਦੀ ਹੈ ਤਾਂ ਤੁਸੀਂ ਦੱਸੋ ਮੈਨੂੰ, ਕਿਉਂਕਿ ਪਤਾ ਲੱਗਦਾ ਇਨਸਾਨ ਸਿੱਖਦਾ ਹੈ ਫਿਰ ਇਸ ਤਰ੍ਹਾਂ ਨਾਲ। ਆਪਣੀ ਗਲਤੀ ਦਾ ਆਪ ਕਿਸੇ ਨੂੰ ਪਤਾ ਨਹੀਂ ਲੱਗਦਾ। ਹਾਂਜੀ, ਆਪਣੇ ਬੜੇ ਬਣ ਕੇ ਤਿਆਰ ਨੇ। ਆਪਾਂ ਬੜੇ ਬਹੁਤ ਹੀ ਆਸਾਨ ਤਰੀਕੇ ਨਾਲ ਤਿਆਰ ਹੋ ਜਾਂਦੇ ਨੇ ਤੇ ਦਾਲ ਭਿਉਣ ਤੋਂ ਹੀ ਟਾਈਮ ਲੱਗਦਾ ਵਾ, ਪਰ ਆਪਾਂ ਵੱਡੇ ਪੀਸ ਨਹੀਂ, ਆਪਾਂ ਛੋਟੇ ਪੀਸ ਕੀਤੇ ਆ, ਕਿਉਂਕਿ ਛੋਟੇ ਪੀਸ ਦਹੀਂ ਦੇ ਵਿੱਚ ਠੀਕ ਰਹਿੰਦੇ ਨੇ। ਵੱਡੇ ਪੀਸ ਪਾਉਣ ਦੇ ਨਾਲ ਫਿਰ ਦਹੀਂ ਦੇ ਵਿੱਚ ਇੱਕ ਜਾਂ ਦੋ ਪੀਸ ਹੀ ਪੈਂਦੇ ਨੇ। ਮੈਂ ਇਸ ਲਈ ਜ਼ਿਆਦਾ ਛੋਟੇ ਪੀਸ ਕੀਤੇ ਆ, ਕਿਉਂਕਿ ਆਪਾਂ ਨੂੰ ਜ਼ਿਆਦਾ ਬੜੇ ਪੈਣਗੇ ਤਾਂ ਜ਼ਿਆਦਾ ਟੇਸਟੀ ਲੱਗਦੇ ਹੈਗੇ। ਤੇ ਤੁਸੀਂ ਵੀ ਆਪਣੀ ਪਸੰਦ ਆ ਤੁਹਾਡੀ ਆਪਣੀ, ਤੁਸੀਂ ਕੀ ਸ਼ੇਪ ਦੇਣੀ ਆ ਜਾਂ ਕਿਸ ਤਰ੍ਹਾਂ ਦੇ ਬੜੇ ਬਣਾਉਣੇ, ਇਹ ਤੁਹਾਡੀ ਆਪਣੀ ਪਸੰਦ ਆ। ਪਰ ਮੈਂ ਆਪਣੇ ਇਹ ਛੋਟੇ ਹੀ ਪੀਸ ਰੱਖਦੀ ਹੁੰਦੀ ਹੈਗੀ। ਤੁਸੀਂ ਵੀ ਘਰ ਵਿੱਚ ਬਣਾਓ, ਕਿਸੇ ਵੀ ਦਾਲ ਦੇ ਬਣਾ ਸਕਦੇ ਹੋ, ਧੋਤੀ ਮੂੰਗੀ ਦੇ ਬਣਾ ਸਕਦੇ ਹੋ, ਮਾਹਾਂ ਦੇ ਬਣਾ ਸਕਦੇ ਹੋ। ਮਾਹਾਂ ਦੇ ਵੀ ਬਹੁਤ ਟੇਸਟੀ ਬਣਦੇ ਨੇ, ਪਰ ਅੱਜ ਮੈਂ ਇਹ ਬਣਾਏ ਨੇ। ਪਹਿਲਾਂ ਮੈਂ ਮਾਹਾਂ ਦੇ ਬਣਾਉਂਦੀ ਹੁੰਦੀ ਹਾਂ, ਮਾਹਾਂ ਦੀ ਦਾਲ ਦੇ, ਤੇ ਪਰ ਤੁਸੀਂ ਵੀ ਇਹ ਘਰ ਵਿੱਚ ਹੀ ਬਣਾ ਕੇ ਆਪ ਖਾਓ ਔਰ ਬੱਚਿਆਂ ਨੂੰ ਦਿਓ।
ਹਾਂਜੀ, ਸਾਡੇ ਦਹੀਂ ਵੜੇ ਬਣ ਕੇ ਤਿਆਰ ਹੈ। ਬਹੁਤ ਹੀ ਟੇਸਟ ਬਣਦੇ ਨੇ ਕਿ ਮਾਹਾਂ ਦੀ ਦਾਲ ਦੇ ਬਣਾਓ, ਚਾਹੇ ਮੂੰਗੀ ਦੀ ਦੇ ਬਣਾਓ, ਚਾਹੇ ਛੋਲਿਆਂ ਦੀ ਦਾਲ ਦੇ ਬਣਾਓ, ਪਰ ਆਪਾਂ ਛੋਲਿਆਂ ਦੀ ਦਾਲ ਦੇ ਬਣਾਏ ਨੇ। ਆਪਣੇ ਦਹੀਂ ਵੜੇ ਤਿਆਰ ਹੈ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।